ਜੀ ਮੈਂ ਤੇ ਐਸਐਸਪੀ ਮੁਕਸਰ ਸਾਹਿਬ ਵੱਲੋਂ ਮੰਡੀਆਂ ਦਾ ਜਿਹੜਾ ਹੈ ਦੌਰਾ ਕੀਤਾ ਗਿਆ ਕਿਉਂਕਿ ਪਿਛਲੇ 2-3 ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਕਿ ਮੰਡੀਆਂ ਵਿੱਚ ਗਲੱਟ ਲਾਈਕ ਸਿਚੁਏਸ਼ਨ ਹੋ ਗਈ ਹੈ ਅਸੀਂ ਬੈਕ ਚੈਨਲਸ ਰਾਹੀਂ ਤਾਂ ਜਿਹੜਾ ਟਰਾਂਸਪੋਰਟਰਸ ਤੇ ਲੇਬਰ ਦੀ ਜਿਹੜੀ ਸਟ੍ਰਾਈਕ ਹੋਈ ਹੋਈ ਸੀ ਉਹਨੂੰ ਆਪਸ ਵਿੱਚ ਸਮਝੌਤਾ ਕਰਾਉਣ ਦੀਆਂ ਸਾਡੀਆਂ ਕੋਸ਼ਿਸ਼ਾਂ ਜਾਰੀ ਸੀਗੀਆਂ ਤੇ ਅੱਜ ਉਹ ਸਮਝੌਤਾ ਜਿਹੜਾ ਹੈਗਾ ਉਹ ਮੁਕੰਮਲ ਹੋ ਗਿਆ ਉਸ ਤੋਂ ਬਾਅਦ ਅਸੀਂ ਮੰਡੀਆਂ 'ਚ ਗਲੱਟ ਦੀ ਸਿਚੁਏਸ਼ਨ ਰਿਵਿਊ ਕਰਨ ਆਏ ਸੀਗੇ ਤੇ ਜਿਵੇਂ ਕਿ ਦਿਖ ਹੀ ਰਿਹਾ ਹੈ ਲਿਫਟਿੰਗ ਨਾ ਹੋਣ ਕਾਰਨ ਮੰਡੀਆਂ 'ਚ ਕਾਫੀ ਜ਼ਿਆਦਾ ਗਲਟ ਦੀ ਹਾਲਤ ਬਣੀ ਹੋਈ ਹੈ। ਉਮੀਦ ਕਰਦੇ ਹਾਂ ਹੁਣ ਅੱਜ ਦੀ ਜਿਹੜੀ ਇਹ ਮਸਲਾ ਹੱਲ ਹੋ ਗਿਆ ਇਸ ਤੋਂ ਬਾਅਦ ਕੱਲ ਸਵੇਰ ਤੋਂ ਲਿਫਟਿੰਗ ਫੁੱਲ ਜੋਸ਼ ਤੇ ਜਿਹੜੀ ਹੈ ਪੂਰੇ ਜ਼ੋਰ ਤੇ ਚੱਲ ਪੂਗੀ। ਮਜ਼ਦੂਰਾਂ ਦੀ ਸਮੱਸਿਆਵਾਂ ਵੀ ਮੈਂ ਸੁਣੀਆਂ ਆਂ, ਆਰਤੀਆਂ ਦੀ ਵੀ ਸਮੱਸਿਆਵਾਂ ਮੈਂ ਸੁਣੀਆਂ ਤੇ ਉਹਦਾ ਜਿਹੜਾ ਜੜ ਹੈਗੀ ਆ ਉਹ ਲਿਫਟਿੰਗ ਨਾ ਹੋਣ ਕਰਕੇ ਇਸ ਸਾਰੀ ਮੰਡੀ 'ਚ ਇਸ ਵੇਲੇ ਤੰਗੀ ਦਾ ਮਾਹੌਲ ਬਣਿਆ ਹੋਇਆ ਹੈ। ਦੂਜਾ ਮੌਸਮ ਵੀ ਅਸੀਂ ਦੇਖ ਰਹੇ ਆਂ ਵੀ ਥੋੜਾ ਬਾਰਿਸ਼ ਵਾਲਾ ਬਣ ਗਿਆ ਹੈਗਾ। ਸੋ ਸਾਰੇ ਆਰਪੀਆਂ ਨੂੰ ਵੀ ਮੈਂ ਹੀ ਹਦਾਇਤ ਦੇ ਕੇ ਚੱਲਿਆ ਵੀ ਆਪਣੀ ਜਿਹੜੀ ਹੈਗੀ ਹੈ ਜਿੰਨੀ ਐਕਸਪੋਜ਼ਡ ਪਈ ਹੈਗੀ ਆਪਣੀ ਵੀਟ ਜਿਹੜੀ ਤਾਂ ਛੱਡਾ ਫੱਲੇ ਚਲੋ ਉਹਦਾ ਤਾਂ ਬਚਾਅ ਰਹਿੰਦਾ ਹੈ ਜਿਹੜੀ ਬਾਹਰ ਹੈਗੀ ਉਹਦੇ ਤੇ ਤਰਪਾਲ ਪਾ ਕੇ ਆਪਣਾ ਇੰਤਜ਼ਾਮ ਪੂਰਾ ਰੱਖਿਆ ਜਾਵੇ ਆ ਡੀ ਐਫ ਐਸ ਸੀ ਸਾਹਿਬ ਨੂੰ ਤੇ ਇਹਨਾਂ ਦੀ ਜਿਹੜੀਆਂ ਏਜੰਸੀਜ਼ ਹਨ ਉਹਨਾਂ ਨੂੰ ਵੀ ਇਹੀ ਹਦਾਇਤ ਕਰਕੇ ਚੱਲੇ ਆ ਕਿ ਹੁਣ ਜਿਹੜੀ ਹੈ ਲਿਫਟਿੰਗ ਵਿੱਚ ਕੋਈ ਸਮੱਸਿਆ ਨਹੀਂ ਆਣੀ ਚਾਹੀਦੀ ਇਹਦੇ ਵਿੱਚ ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ ਮੇਰੇ ਨਾਲ ਐਸ ਐਸ ਪੀ ਸਾਹਿਬ ਖਾਸ ਇਸੇ ਕਰਕੇ ਇਹਦੇ ਲਈ ਆਏ ਹਨ ਤਾਂ ਕਿ ਇੱਕ ਸਖਤ ਸੰਦੇਸ਼ ਜਿਹੜਾ ਹੈਗਾ ਸਾਰਿਆਂ ਨੂੰ ਚਲਾ ਜਾਵੇ ਜੇ ਹੁਣ ਵੀ ਕੋਈ ਦਿੱਕਤ ਆਈ ਤਾਂ ਫਿਰ ਇਹਦਾ ਜਿਹੜਾ ਖਾਮਿਆਜ਼ਾ ਹੈਗਾ ਸਬੰਧਤ ਠੇਕੇਦਾਰਾਂ ਨੂੰ ਕੋਗਤਨਾ ਪਊਗਾ ਤੇ ਮੰਡੀ ਤਾਂ ਸਾਡੀ ਦੇਖੋ ਚਲਾਨੀ ਚਲਾਨੀ ਹੈ ਅਸੀਂ ਇਹਦੇ ਵਿੱਚ ਇਹਨੂੰ ਖੜਾ ਨਹੀਂ ਹੋਰ ਰੱਖ ਸਕਦੇ ਇਹੀ ਆਸ਼ਵਸਤ ਕਰਦੇ ਹੋਏ ਮੈਂ ਸਾਰੇ ਮਜ਼ਦੂਰਾਂ ਨੂੰ ਸਾਰੇ ਆੜਤੀਆਂ ਨੂੰ ਆਸ਼ਵਾਸਨ ਦੇ ਕੇ ਅਸੀਂ ਇਧਰੋਂ ਚੱਲੇ ਆਂ ਦੂਜੀ ਮੰਡੀਆਂ ਦਾ ਵੀ ਦੌਰਾ ਕਰ ਰਹੇ ਆਂ ਤੇ ਉਮੀਦ ਕਰਾਂਗੇ ਕਿ ਅਗਲੇ 2 ਦਿਨ ਬਾਅਦ ਮੈਂ ਫਿਰ ਦੌਰੇ ਤੇ ਆਵਾਂਗਾ ਤਦ ਤੱਕ ਜਿਹੜੀ ਹੈ ਇੱਥੇ ਪ੍ਰੋਪਰ ਜਿਹੜੀ ਲਿਫਟਿੰਗ ਸ਼ੁਰੂ ਹੋ ਚੁੱਕੀ ਹੋਵੇਗੀ